ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅਹਿਮਦ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਮੱਝਾਂ ਵਿਖਾਉਣੀਆਂ, ਦੋ ਨੀਲੀ ਰਾਵੀ ਨਸਲ ਦੀਆਂ, ਇੱਕ ਮੋਹਰਾ ਨਸਲ ਦੀ ਆ। ਤਿੰਨੇ ਹੀ ਗੱਭਣਾ, ਸੂਣ ਨੂੰ ਤਿਆਰ ਆ। ਕੋਈ ਇੱਕ ਦਿਨ ਲੈਂਦੀ ਆ, ਕੋਈ 2 ਦਿਨ ਲੈਂਦੀ ਆ, ਕੋਈ 4 ਦਿਨ ਲੈਂਦੀ ਆ। ਬਾਕੀ ਗੱਲਾਂ ਬਾਤਾਂ ਬਾਈ ਨਾਲ ਕਰਦੇ ਆ, ਆਓ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਮਨਜਿੰਦਰ ਸਿੰਘ, ਸਨ of Ram Singh, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿੰਦਾ ਸਾਨੂੰ ਜੀ।
ਫੋਨ ਨੰਬਰ ਦੱਸ ਦਈਏ।
9814340403, 9814340403।
ਇਹ ਤੋਂ ਹੀ ਸ਼ੁਰੂ ਕਰ ਲੈ, ਕਹਿਣਾ ਮਾਸੂਗਾ।
ਬਾਈ ਪਿਓਰ ਦੂਜਾ ਸੂਆ ਸੂੰਦੀ ਆ। ਇਹਦਾ ਰੀਨ ਕੇ ਕਹਿਣ ਨੂੰ ਪਰ ਤੀਜਾ ਕਰੀਏ, ਪਹਿਲਾ ਕਰੀਏ, ਨਹੀਂ, ਪਿਓਰ ਦੂਜਾ ਸੂਆ, ਫੁੱਲ ਹਾਈਟ ਆ, ਮੇਰੇ ਮੰਨ ਕੇ ਬਰਾਬਰ ਜਾਂਦੀ ਆ ਤੇ ਫੁੱਲ ਵੇਲ ਆ, ਫੁੱਲ ਵਜਨ ਆ। ਦੁੱਧ ਉਹਨਾਂ ਨੇ ਤਾਂ ਕਿਹਾ 16 ਕਿਲੋ ਦੀ ਗਾਰੰਟੀ, ਪਰ 14 ਕਿਲੋ ਦੀ ਕੰਡੇ ਵਾਲੀ ਦੀ ਆਪਾਂ ਗਾਰੰਟੀ ਚੱਕਾਂਗੇ। ਚੁਆਊਗੀ ਚੁਆਊਗੀ ਦੁੱਧ।
ਕਿੰਨੇ ਕੁ ਦਿਨ ਲੈ ਜੀ?
15 ਹਾਈ ਦਿਨ ਦੇ ਡੰਗ ਕੱਢੂਗੀ।
ਜੈ ਜੈ ਮੁੱਲ ਲੈਣ ਦੇ ਨਾਲ।
1.55 ਜੀ, ਕੋਈ 5 ਲਾ ਦੋ, 50 ਲਾ ਦੋ, ਕਰ ਦਾਂਗੇ ਮਾਨਤਾਨ ਫੁੱਲ। ਤੇ ਹੈ ਵੀ ਫਿਰੋਜ਼ਪੁਰ ਸਾਈਡ ਦੀ ਕੋਈ ਹੈ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂ, ਤੋਰੀ ਬਈ, ਹੌਲੀ ਹੌਲੀ ਤੋਰੀ ਬਈ।
ਦੋਸਤੋ, ਦੂਜੇ ਸੂਏ ਝੋਟੀ ਸੂੰਦੀ ਆ, ਦੂਜਾ ਸੂਆ ਝੋਟੀ, ਨੀਲੀ ਰਾਵੀ ਨਸਲ ਦੀ। ਬਾਈ ਕਹਿੰਦਾ ਜਿਹਤੋਂ ਆਪਾਂ ਖਰੀਦੀ ਉਹ ਅਗਲੇ 16 ਕਿਲੋ ਦੁੱਧ ਦੀ ਗਾਰੰਟੀ ਦਿੰਦੇ, ਪਰ 14 ਕਿਲੋ ਦੁੱਧ ਦੀ ਬਾਈ ਕਹਿੰਦਾ ਮੈਂ ਗਾਰੰਟੀ ਦਿੰਦਾ। ਬਾਕੀ ਸੂਣ ਨੂੰ ਤਿਆਰ ਆ, ਦਿਹਾੜੀ ਡੰਗ ਇਹਨੇ ਮਸਾਂ ਹੀ ਲੈਣਾ, ਇੱਕ ਅੱਧਾ ਦਿਨ ਹੋ ਸਕਦਾ ਰਾਤ ਨੂੰ ਸੂਪੇ। ਸੂਣ ਨੂੰ ਤਿਆਰ ਹੀ ਮੰਨੋ, ਕਰਮ ਵਾਲੀ ਦਾ ਪਤਾ ਨਹੀਂ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਕੱਲ ਨੂੰ ਸੂਪੇ। 14 ਕਿਲੋ ਦੁੱਧ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਆ, ਜਿਹਦੇ ਪਸੰਦ ਆਊ ਅਗਲਾ ਸੌਦਾ ਕਰ ਲੇ। 14 ਕਿਲੋ ਦੁੱਧ ਮਨਜਿੰਦਰ ਕਹਿੰਦਾ ਮੇਰੇ ਘਰੋਂ ਅਗਲਾ 2 ਟਾਈਮ 3 ਟਾਈਮ ਕੰਡੇ ਤੇ ਜੋਖ ਕੇ ਲੈ ਜੇ। 14 ਕਿਲੋ ਦੁੱਧ ਦੀ ਗਾਰੰਟੀ ਹੈ। ਹਵਾਨਾ ਬਹੁਤ ਸੋਹਣਾ, ਅਮਰੀਕਨ ਵਹਿੜਾਂ ਵਰਗਾ, ਉੱਪਰੋਂ ਸੂਲ ਤੋਂ ਚੌੜਾ ਸਟਾਰਟ ਹੁੰਦਾ। ਨੀਲੀ ਰਾਵੀ ਦੀਆਂ A to Z ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਹੈ, ਚਾਰ ਹੀ ਥਣ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਹਵਾਨਾ ਪਰ ਬਹੁਤ ਸੋਹਣਾ, ਫਿਟਿੰਗ ਵਾਲਾ ਹਵਾਨਾ, ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ। ਨੀਲੀ ਰਾਵੀ ਨਸਲ ਦੀ, ਦੂਜਾ ਸੂਆ, ਫੁੱਲ ਸੁਨੱਖੀ ਝੋਟੀ।
ਬਈ ਘਲਿਆਰਾ ਕੱਢ ਲੈ ਰਾਜੂ ਦੇ ਪਾਉਣਾ ਅੰਦਰੋਂ।
ਦੋ ਨੰਬਰ
ਬਾਈ 2 ਨੰਬਰ, ਇਹ ਤੀਜਾ ਸੂਆ ਸੂੰਦੀ ਮੱਝ ਜੀ।
ਰਹਿਣ ਦੇ, ਰਹਿਣ ਦੇ, ਕੌਣ ਨਹੀਂ ਦਾ।
ਨਹੀਂ ਕੋਈ ਨਹੀਂ, ਲਿਆ ਵਾ ਇਹਦੇ ਪਾਉਣਾ। ਦੂਜਾ ਤੀਜਾ ਸੂਆ ਸੂੰਦੀ ਹੈ ਜੀ। 15 ਕਿਲੋ ਦੁੱਧ ਦੀ ਫੁੱਲ ਗਾਰੰਟੀ, ਪਿੰਡੋਂ ਹੀ ਲਈ ਆਪਾਂ।
ਠੀਕ ਹੈ,
ਕੋਈ ਬੰਦਾ 1000 ਰੁਪਇਆ ਸਾਈ ਪਾ ਦੇ, ਦੁੱਧ ਚਵਾ ਵੀ ਦੇਵਾਂਗੇ।
ਕਿੰਨੇ ਦਿਨ ਲੈ ਜੂ?
ਹਜੇ ਮੰਨ ਕੇ 5-7 ਦੇ 18 17 18 ਤਰੀਕ ਨੂੰ ਦਿਨ ਪੂਰੇ ਆ ਐਸੇ ਨੂੰ ਹੁਣ ਜਿਹੜੇ ਮੰਨ ਕੇ ਲਓ, ਤੇ ਹੁਣ ਤਾਂ 10 ਦਿਨ ਉੱਤੇ ਲੈ ਜੀ, ਮੱਝ ਸੌਖੀ ਪਈ ਹੈ।
15 ਕਿਲੋ ਚਵਾ ਦੇਗਾ।
ਕੰਡੇ ਵਾਲਾ ਚਵਾ ਦਾਂਗੇ, ਬੰਦਾ 1000 ਰੁਪਇਆ ਸਾਈ ਪਾ ਦੇਵੇ। ਹੋਰ
ਜੈ ਜੈ ਮੁੱਲ।
1.15 ਮੁੱਲ ਹੈ, ਕੋਈ 5 ਲਾ ਦੋ, 50 ਲਾ ਦੋ ਜੀ, ਕੋਈ ਚੱਕਰ ਨਹੀਂ।
ਕੱਢੀਏ ਬਾਹਰ ਨੂੰ।
ਦਿਨ ਕਿੰਨੇ ਲੈ ਜੂ?
ਬਾਈ ਮੰਨ ਗਿਆ ਇਹ ਕੱਲ ਨੂੰ ਪਰਸੋਂ ਦਿਨ ਤਾਂ ਪੂਰੇ ਆ, ਉੱਤੇ 10 ਮਹੀਨੇ ਦੇ 10 ਦਿਨ ਹੈਗੇ, ਇਹਨੂੰ ਪਤਾ 10 ਦਿਨ ਕੱਢ ਜੇ ਤੇ ਥੱਲੋਂ ਬਣੂ ਬਣੂਗੀ ਬਹੁਤ ਆ।
ਠੀਕ ਹੈ ਦੋਸਤੋ, ਇਹਦੀ ਬਾਈ ਕਹਿੰਦਾ 15 ਕਿਲੋ ਦੁੱਧ ਦੀ ਗਾਰੰਟੀ ਆ। ਕੋਈ ਭੈਣ ਭਰਾ ਸੌਦਾ ਕਰ ਲੇ, 1000 ਰੁਪਈਆ ਸਾਈ ਦਾ ਪਾ ਦੇ। ਇਹਦਾ ਬਾਈ ਕਹਿੰਦਾ 15 ਕਿਲੋ ਦੁੱਧ ਮੈਂ ਚਵਾ ਕੇ ਦੇ ਦੂੰ। ਜਿਹਦੇ ਪਸੰਦ ਆਉਂਦੀ ਆ, ਅਗਲਾ ਸੂਈ ਤੋਂ ਬਾਅਦ ਦੁੱਧ ਕੰਡੇ ਤੇ ਜੋਖ ਕੇ ਲੈ ਜੇ। 15 ਕਿਲੋ, ਇੱਕ 15 ਮੁੱਲ ਹੈ, ਮਾਨਤਾਨ ਹੋ ਜੂ। ਕੱਲ ਨੂੰ ਦਿਨ ਪੂਰੇ ਆ ਤਰੀਕ ਮੁਤਾਬਕ। ਉੱਪਰ ਵੇਖੋ ਇਹ ਹਫਤਾ ਲੈਂਦੀ ਆ ਜਾਂ 10 ਦਿਨ ਲੈਂਦੀ ਆ, ਉਹ ਅੱਗੇ ਵਾਹਿਗੁਰੂ ਨੂੰ ਪਤਾ।
ਬਾਈ ਟੀਕੇ ਦੋਵਾਂ ਦੇ ਚੰਗੇ ਭਰਾਏ ਆ ਨੀਲੀ ਰਾਵੀ ਦੇ, ਜਾਂ ਬੱਚਾ ਕਾਲਾ ਵੀ ਆ ਸਕਦਾ, ਕੋਈ ਕਹਿ ਨਹੀਂ ਸਕਦੇ ਕੁਛ।
ਠੀਕ ਹੈ,
ਹਾਂ, ਬੱਚੇ ਟੀਕੇ ਦੋਨੇ ਹੀ ਚੰਗੇ ਭਰਾਏ ਆ ਦੋਵਾਂ ਦੇ।
ਠੀਕ ਹੈ ਦੋਸਤੋ, ਇੱਕ ਨੰਬਰ ਦੇ ਵੀ ਤੇ ਤਿੰਨ ਜਿਹੜੀ 2 ਨੰਬਰ ਤੁਹਾਨੂੰ ਸਕਰੀਨ ਤੇ ਵਿਖਾਈ ਆ, ਦੋਵਾਂ ਦੇ ਨੀਲੀ ਰਾਵੀ ਨਸਲ ਦੇ ਸੀਵਨ ਲੱਗੇ ਆ, ਚੰਗੇ ਸੀਵਨ ਲੱਗੇ ਆ।
ਹਾਂ,
ਮੁੱਲ ਤੁਹਾਨੂੰ ਦੱਸ ਹੀ ਦਿੱਤਾ, ਮਾਨਤਾਨ ਹੋ ਜੂ। 3 ਨੰਬਰ ਤੇ ਆ ਮਨਜਿੰਦਰ, ਉਹਦਾ ਕਿੰਨਵਾਂ ਸੂਆ?
ਇੱਕ ਮਿੰਟ ਬਾਈ, ਇਹ ਦੂਜਾ ਸੂਆ ਸੂੰਦੀ ਝੋਟੀ, ਨਾਲ ਦੇ ਪਿੰਡੋਂ ਲਈ ਆ ਤੇ ਦੁੱਧ ਇਹ ਵੀ 11-12 ਕਿਲੋ ਚਵਾ ਦੂਗੀ। ਲਹੂ ਪਾਣੀ ਵਾਲੀ ਆ, ਵਜਨਦਾਰ ਆ ਝੋਟੀ।
ਦਿਨ ਕਿੰਨੇ ਲੈ ਜੂ?
ਹਜੇ ਦਿਨ ਇਹਦੇ 5-4 ਦਿਨ ਪਏ ਆ।
ਜਾਇਜ਼ ਜਿਹਾ ਮੁੱਲ
ਮੁੱਲ ਇਹਦਾ 86,000 ਰੁਪਏ, ਕੋਈ 5 ਲੱਖ 50 ਲਾ ਦੇ।
ਕੱਢੀਏ ਬਾਹਰ ਨੂੰ। ਦੋਸਤੋ, 13-14 ਦੇ ਵਿੱਚ ਵਿੱਚ ਬਾਈ ਦੱਸਦਾ ਦੁੱਧ ਪਿਆ ਜੂ।
ਹੈਲੋ
86,000 ਮੁੱਲ ਹੈ। ਭਾਵੇਂ ਬਾਈ ਕੋਈ ਕਹਿੰਦਾ ਇਹਦੇ ਨਾਲ ਝੋਟੀ ਦਾ ਵੀ ਸੌਦਾ ਕਰ ਲੇ, ਸਾਈ ਪਾ ਦੇ ਅਗਲਾ, ਇਹਦਾ ਵੀ ਦੁੱਧ ਚੋ ਕੇ ਲੈ ਜੇ ਸੂਈ ਤੋਂ ਬਾਅਦ। ਜੇ ਕੋਈ ਗੱਭਣ ਲਿਜਾਣ ਦਾ ਚਾਹਵਾਨ ਅਗਲਾ ਗੱਭਣ ਲੈ ਜੇ, ਜੇ ਕਿਸੇ ਨੇ ਚੋ ਕੇ ਲੈ ਜਾਣੀ ਆ, ਕੋਈ 3-4 ਦਿਨ ਬਾਈ ਦੱਸਦਾ ਮਸਾਂ ਹੀ ਲਊ। 86,000 ਮੁੱਲ, ਮਾਨਤਾਨ ਹੋ ਜੂ। ਬਾਕੀ ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਦਿਨ 3-4 ਲੈ ਜਾਣੇ ਆ। ਤਿੰਨਾਂ ਚਾਰਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ। ਤਿੰਨ ਪਸ਼ੂ ਆ, ਤਿੰਨੇ ਗੱਭਣ ਆ, ਇਹ 3-4 ਦਿਨ ਲੈਂਦੀ ਆ। ਇੱਕ ਨੰਬਰ ਤੁਸੀਂ ਤਿਆਰ ਹੀ ਮੰਨੋ, ਪੁੜੇ ਜੇ ਤੋੜੀ ਫਿਰਦੀ, ਹੋ ਸਕਦਾ ਰਾਤ ਨੂੰ ਸੂਪੇ ਕੱਢ ਜੇ, ਦਿਹਾੜੀ ਡੰਗ ਕੱਢ ਜੇ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਇੱਥੇ ਤਾਂ
ਬਾਈ ਦਿਨ ਤਾਂ ਇਹ 2-4 ਦਿਨ ਲਊਗੀ, ਹੋ ਸਕਦਾ ਉੱਪਰਾ ਕਰਕੇ ਤਾਂ ਭਲਾ ਸੂ ਪਵੇ। ਮੱਝ ਨੇ ਉਹ ਕਹਿੰਦਾ ਥੱਲੇ ਪਰਾਲੀ ਸਿੱਟਣੀ ਪੈਣੀ ਝੋਟੀ ਨੂੰ, ਐਂ ਥੱਲੋਂ ਬਣਦੀ ਆ।
ਆਹੀ ਦੀ ਇਹ ਤਾਂ ਗੱਲ ਹੈਗੀ ਆ। ਠੀਕ ਹੈ
ਪਹਿਲੇ ਸੂਏ ਥੱਲੋਂ ਬਹੁਤ ਭਰੀ ਸੀ।
ਦੋਸਤੋ, ਇਹਨਾਂ ਦਾ ਹੋ ਸਕਦਾ ਬਾਈ ਦੇ ਘਰੇ ਭਾਵੇਂ 2 ਦਿਨ ਲੈ ਜੇ, ਹੋ ਸਕਦਾ 3 ਲੈ ਜੇ, ਪਰ ਮੈਨੂੰ ਨਹੀਂ ਲੱਗਦਾ ਕਿ ਜੇ ਸੌਦਾ ਹੋ ਗਿਆ, ਕੋਈ ਗੱਭਣ ਲੈ ਗਿਆ, ਅਗਲੇ ਦੇ ਘਰੇ ਜਾਂਦੀ ਨੇ ਬੱਚਾ ਰੱਖ ਦੇਣਾ, ਕਿਉਂਕਿ ਸੂਣ ਨੂੰ ਤਿਆਰ ਹੈ। ਬਗਾਨੇ ਥਾਂ ਤਾਂ ਆ ਕੇ ਪਸ਼ੂ ਦਿਹਾੜੀ ਡੰਗ ਪਹਿਲਾਂ ਸੂ ਹੀ ਪੈਂਦਾ ਹੁੰਦਾ। ਬਾਕੀ ਚੰਗੀ ਗੱਲ ਆ, ਸੂਣ ਵਾਲੀ ਚੀਜ਼ ਆ, ਸੂਣਾ ਹੀ ਆ। ਜੇ ਤੋਕੜ ਹੋਵੇ ਉਹਨੇ ਕਾਹਦਾ ਸੂਣਾ। ਸੂਣ ਨੂੰ ਤਿਆਰ ਹੈ, ਵਾਲ ਢਿੱਲਾਂ ਸਾਰੀਆਂ ਕੱਢੀ ਬੈਠੀ ਆ। ਇਹ ਤਿੰਨ ਪਸ਼ੂ ਸੇਲ ਆ, 2 ਨੀਲੀ ਰਾਵੀ ਨਸਲ ਦੇ, ਇੱਕ ਮੋਹਰਾ ਦਾ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਫੋਨ ਨੰਬਰ ਸਕਰੀਨ ਤੇ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ, ਮਸਾਂ ਇੱਥੋਂ 2-2.5 ਕਿਲੋਮੀਟਰ ਵਾਂਗੂ ਹੋਣਾ ਛਿਪਦੇ ਵਾਲੇ ਪਾਸੇ ਨੂੰ, ਤੇ ਤਲਵੰਡੀ ਭਾਈ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਚੋਟੀਆਂ ਕਲਾਂ ਪਿੰਡ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।